ਮੈਂ ਇਹ ਪੁੱਛਿਆ ਸੀ ਕਿ 3 ਲੀਡਰ ਕਾਂਗਰਸ ਦੇ, 2 ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ, ਰਲੇ ਹੋਏ ਨੇ ਆਪਸ ਚ ਰਲੇ ਹੋਏ। ਉਹ ਯਾਰ ਕਿਸੇ ਹੋਰ ਕੰਮ ਵਾਸਤੇ ਰਲ ਲੋ ਯਾਰ, ਸੱਤ ਕਰਤਾ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ, ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ ਹਵਾਸ ਤਾਂ ਛੱਡ ਦੋ ਨਾ, ਕੋਈ ਪਰਵਾਹ ਨਹੀਂ ਲੋਕਾਂ ਨੂੰ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ। ਸੋ ਵੀਰੋ, ਪੁਲਿਸ ਬੈਠੀ ਹੈ, ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ, ਤੁਹਾਡਾ ਆਪਣਾ ਸਰਕਾਰ ਦਾ ਮੁਖੀਆ ਤੁਹਾਡੇ ਸਾਹਮਣੇ ਖੜਾ, ਮੰਤਰੀ ਬੈਠੇ ਨੇ, ਸਾਰੇ ਅਫਸਰ ਬੈਠੇ ਨੇ। ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਕਿ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ, ਇਹ ਯਾਰ 15 ਸਾਲ ਤੋਂ ਇੱਥੇ ਹੀ ਹੈ, ਸਾਨੂੰ ਦੱਸੋ, 15 ਮਿੰਟ ਨਹੀਂ ਰਹੂਗਾ, ਸਿੱਧਾ ਪਠਾਨਕੋਟ ਜਾਊ। ਬਹੁਤ ਸਾਰੇ ਅਸੀਂ ਬਦਲਤੇ, ਬਹੁਤ ਸਾਰੇ ਬਦਲਤੇ, ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੀ ਹੋ ਗਈਆਂ ਸੀ। ਉਹ ਦੱਸਣ ਲੱਗ ਗਏ ਸੀਗੇ ਵੀ ਤੁਹਾਡੇ ਪਿੰਡ ਆਉਣ ਲੱਗਿਆ, ਇੱਧਰ ਉੱਧਰ ਹੋ ਜਾਓ, ਉਹ ਐਂ ਦੱਸਣ ਲੱਗ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ। ਮੈਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਮੈਂ ਨਹੀਂ ਖੜਦਾ ਘਰੇ। ਕੱਲ WHO ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ ਉਹਨਾਂ ਦੀ ਤਾਰੀਫ ਕਰਨ ਆਏ ਸੀ। ਉਹ ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਰ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ। ਇੰਨੀ ਕੇਅਰ ਕਰਾਂਗੇ ਅਸੀਂ ਤੁਹਾਡੀ।
ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈ, ਇੰਨਾ ਕੁ ਫਰਕ ਹੈ ਬਸ। ਸੋ ਵੀਰੋ, ਜਿੰਨਾ ਕੁ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕੁ ਦਾ ਹੀ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ। ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ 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 ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦੇਤਾ।